ਕਹਿੰਦੇ ਨੇ ਪਰਮਾਤਮਾ ਜਦੋਂ ਦਿੰਦਾ ਹੈ ਤੇ ਛੱਪੜ ਫਾੜ ਕੇ ਦਿੰਦਾ ਹੈ। ਅਜਿਹਾ ਹੋਇਆ ਇੱਕ ਅਮਿਤ ਸਹਿਰਾ ਨਾਮ ਦੇ ਯੁਵਕ ਦੇ ਨਾਲ, ਜਿਹੜਾ ਕਿ ਰਾਜਸਥਾਨ ਦੇ ਕੋਟ ਪੁਤਲੀ ਪਿੰਡ ਰਹਿਣ ਵਾਲਾ ਸੀ। ਉਸਨੇ ਲੁਧਿਆਣਾ ਦੇ ਵਿੱਚ ਜਦੋਂ ਦੀਵਾਲੀ ਬੰਪਰ ਹੁੰਦਾ ਹੈ, 31 ਅਕਤੂਬਰ ਦੀ ਰਾਤ ਜਦੋਂ ਰਿਜ਼ਲਟ ਅਨਾਉਂਸ ਹੁੰਦਾ ਹੈ, ਤਾਂ ਕਿਸੇ ਤਰ੍ਹਾਂ ਉਸ ਦਾ ਜਿਹੜਾ ਇਨਾਮ ਲੱਗ ਜਾਂਦਾ ਹੈ। ਜਦੋਂ ਉਸਨੇ ਦੱਸਿਆ ਕਿ ਉਸਨੇ ਲੋਟਰੀ ਵੀ ਜਿਹੜੀ ਆਪਣੀ ਯਾਰ ਦੋਸਤ ਤੋਂ ਪੈਸੇ ਉਧਾਰੇ ਲੈ ਕੇ ਪਾਈ ਸੀ ਤੇ ਕਿਸੇ ਤਰ੍ਹਾਂ ਉਸ ਦੀ ਲੋਟਰੀ ਜਿਹੜੀ ਹੈ ਲੱਗ ਜਾਂਦੀ ਹੈ। ਉਸਨੇ ਸੋਚਿਆ ਕਿ ਹੁਣ ਸ਼ਾਇਦ ਉਸਦੀ ਗਰੀਬੀ ਕੱਟੀ ਜਾਵੇਗੀ, ਕਿਉਂਕਿ ਉਹ ਸਬਜ਼ੀ ਦੀ ਰੇਹੜੀ ਲਗਾਉਂਦਾ ਸੀ, ਮਿਹਨਤੀ ਇਨਸਾਨ ਸੀ ਤੇ ਬਹੁਤ ਹੀ ਸ਼ਰੀਫ ਇਨਸਾਨ ਸੀ। ਸੋ ਪਰਿਵਾਰ ਦੇ ਨਾਲ ਕਿਸੇ ਤਰ੍ਹਾਂ ਉਹ ਲੁਧਿਆਣਾ ਸ਼ਹਿਰ ਦੇ ਵਿੱਚ ਆਂਦਾ ਹੈ। ਜਦੋਂ ਉਸਦਾ ਰਿਜ਼ਲਟ ਅਨਾਉਂਸ ਹੁੰਦਾ ਹੈ, ਉਸ ਤੋਂ ਬਾਅਦ ਉਹ ਬਠਿੰਡੇ ਜਾਂਦਾ ਹੈ, ਉਹ ਕਾਗਜ਼ੀ ਕਾਰਵਾਈ ਪੂਰੀ ਕਰਦਾ ਹੈ ਅਤੇ ਆਪਣੇ ਨਾਲ ਦੀ ਨਾਲ ਆਪਣੇ ਯਾਰ ਦੋਸਤ, ਜੋ ਕਿ ਉਸਦਾ ਖਾਸ ਯਾਰ ਹੈ, ਉਸ ਨੂੰ ਵੀ, ਉਸਦੀਆਂ ਬੇਟੀਆਂ ਹੁੰਦੀਆਂ, ਇਸ ਕਰਕੇ ਉਹਨਾਂ ਨੂੰ 50-50 ਲੱਖ ਦੇਣ ਦਾ ਦਾਅਵਾ ਕਰਦਾ ਹੈ। ਹਾਲਾਂਕਿ ਉਸ ਨੂੰ ਹਜੇ ਇਨਾਮ ਦੀ ਜਿਹੜੀ ਰਾਸ਼ੀ ਹੈ ਉਹ ਨਹੀਂ ਮਿਲਦੀ, ਪਰ ਉਹ ਕਾਗਜ਼ੀ ਕਾਰਵਾਈ ਪੂਰੀ ਕਰਕੇ ਆਪਣੇ ਪਿੰਡ ਦੁਬਾਰਾ ਚਲੇ ਜਾਂਦਾ ਹੈ। ਰਾਜਸਥਾਨ ਪਹੁੰਚਣ ਤੇ ਉਸ ਦਾ ਭਰਵਾਂ ਜਿਹੜਾ ਸਵਾਗਤ ਕੀਤਾ ਜਾਂਦਾ ਹੈ, ਉਸ ਢੋਲ ਨਗਾਰਿਆਂ ਦੇ ਨਾਲ ਉਹਦਾ ਸਵਾਗਤ ਕੀਤਾ ਜਾਂਦਾ ਹੈ ਤੇ ਉਸ ਦੇ ਨਾਲ ਉਹਦੇ ਪੈਰ ਵੀ ਥੱਲੇ ਨਹੀਂ ਲੱਗਦੇ। ਸੋ ਜਿੱਥੇ ਇੱਕ ਪਾਸੇ ਖੁਸ਼ੀ ਸੀ, ਉੱਥੇ ਨਾਲ ਦੀ ਨਾਲ ਜੋ ਠੱਗ ਲੋਕ ਨੇ ਉਹ ਵੀ ਐਕਟਿਵ ਹੋ ਗਏ, ਇਦਾਂ ਲੱਗ ਰਿਹਾ ਸੀ, ਕਿਉਂਕਿ ਜਦੋਂ ਰਾਜਸਥਾਨ ਦੇ ਕੋਟਪੁਤਲੀ ਦੇ ਵਿੱਚ ਆਪਣੇ ਘਰ ਦੇ ਵਿੱਚ ਉਹ ਸ਼ਖਸ ਰਹਿੰਦਾ ਹੈ ਤੇ ਉਸ ਨੂੰ ਫੇਕ ਕਾਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉਸ ਸ਼ੁਰੂਆਤ 'ਚ ਤਾਂ ਉਸਨੇ ਸੋਚਿਆ ਕਿ ਸ਼ਾਇਦ ਇਹ ਮਜ਼ਾਕ ਹੋਏਗਾ ਤੇ ਉਸਨੇ ਹਾਸੇ ਦੇ ਵਿੱਚ ਇਹ ਸਭ ਲੈ ਲਿਆ, ਪਰ ਉਹ ਉਸ ਤੋਂ ਬਾਅਦ ਜਦੋਂ ਲਗਾਤਾਰ ਉਸ ਨੂੰ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਤੇ ਕੋਈ ਉਸ ਨੂੰ ਠੱਗ ਏਜੰਟ ਸਾਫ਼ ਹੀ ਲੱਗ ਰਿਹਾ ਸੀ, ਕੋਈ ਉਸ ਨੂੰ ਸਰਕਾਰੀ ਅਦਾਰੇ ਦੇ ਲੋਕ ਅਫਸਰ ਦਾ ਬਣ ਕੇ ਦੱਸ ਰਹੇ ਸਨ, ਕੋਈ ਕਹਿ ਰਿਹਾ ਸੀ ਕਿ ਅਸੀਂ ਇਨਕਮ ਟੈਕਸ ਅਦਾਰੇ ਤੋਂ ਹਾਂ ਤੇ ਤੁਹਾਨੂੰ ਟੈਕਸ ਭਰਨਾ ਪਏਗਾ, ਕੋਈ ਕਹਿ ਰਿਹਾ ਸੀ ਕਿ ਅਸੀਂ ਲੋਟਰੀ ਸਾਈਡ ਤੋਂ ਹੀ ਹਾਂ ਤੇ ਤੁਹਾਨੂੰ ਇਹਦਾ ਜਿਹੜਾ ਹਰਜਾਨਾ ਹੈ ਉਹ ਦੇਣਾ ਹੀ ਪਏਗਾ, ਕੋਈ ਦਾਨ ਰਾਸ਼ੀ ਦੇ ਹਿਸਾਬ ਨਾਲ ਉਹਨੂੰ ਫੋਨ ਕਰ ਰਿਹਾ ਸੀ ਤੇ ਕੋਈ ਕਿਸੇ ਤਰ੍ਹਾਂ ਫੋਨ ਕਰ ਰਿਹਾ ਸੀ। ਸੋ ਇਸ ਸਾਰੀਆਂ ਫੇਕ ਕਾਲ ਤੋਂ ਉਹ ਸ਼ਖਸ ਪਰੇਸ਼ਾਨ ਹੋ ਗਿਆ। ਉਹ ਇੰਨਾ ਪਰੇਸ਼ਾਨ ਹੋ ਗਿਆ ਕਿ ਆਖਰ ਉਸ ਨੂੰ ਘਰ-ਬਾਰ ਛੱਡਣਾ ਪਿਆ। ਜੀ ਹਾਂ, ਕਹਿੰਦੇ ਨੇ ਅਗਰ ਪਰਮਾਤਮਾ ਦਿੰਦਾ ਹੈ ਤੇ ਕਿਤੇ ਨਾ ਕਿਤੇ ਉਹ ਪਰਖਦਾ ਵੀ ਹੈ। ਸੋ ਹੁਣ ਪਰਮਾਤਮਾ ਨੇ ਤਾਂ ਉਸ ਨੂੰ ਉਸਦੇ ਅਕਾਊਂਟ ਦੇ ਵਿੱਚ 11 ਕਰੋੜ ਦੀ ਜਿਹੜੀ ਹੈ ਲੋਟਰੀ ਲਗਾ ਦਿੱਤੀ, ਪਰ ਕਿਤੇ ਨਾ ਕਿਤੇ ਉਹਦੀਆਂ ਮੁਸੀਬਤਾਂ ਵੀ ਵੱਧਦੀਆਂ ਹੋਈਆਂ ਨਜ਼ਰ ਆਈਆਂ। ਪਹਿਲੇ ਜਦੋਂ ਉਹ ਸਬਜ਼ੀ ਦੀ ਰੇਹੜੀ ਲਗਾਉਂਦਾ ਸੀ ਤੇ ਸੁੱਖ ਸਾਂਦ ਨਾਲ ਆਪਣੇ ਘਰ ਆ ਕੇ ਆਰਾਮ ਨਾਲ ਬਹਿੰਦਾ ਸੀ, ਆਪਣੇ ਜੀਆਂ ਦੇ ਨਾਲ ਵਿਚਰਦਾ ਸੀ, ਪਰ ਹੁਣ ਉਹ ਘਰ ਛੱਡਣ ਨੂੰ ਮਜਬੂਰ ਹੋ ਗਿਆ। ਕਿ ਇਹ ਪੈਸਾ ਉਸਦੇ ਗਲੇ ਦੀ ਫਾਂਸ ਬਣ ਗਈ? ਕਿ ਇਹ ਮੁਸੀਬਤ ਉਸਦੇ ਖਹਿੜਾ ਛੱਡੇਗੀ? ਸੋ ਦੇਖਣਾ ਇਹ ਹੈ ਕਿ ਹੁਣ ਉਹ ਜਿਹੜਾ ਸ਼ਖਸ ਹੈ ਉਹ ਘਰੋਂ ਤਾਂ ਫਰਾਰ ਹੋ ਚੁੱਕਾ ਹੈ, ਹਾਲਾਂਕਿ ਉਹ ਸੁਰੱਖਿਅਤ ਥਾਂ ਤੇ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਸਦੇ ਲਈ ਇਹ ਗਲੇ ਦੀ ਫਾਂਸ ਬਣ ਗਈ ਹੈ। ਸੋ ਕਿਤੇ ਨਾ ਕਿਤੇ ਅਗਰ ਉਸ ਨੂੰ ਸਹੀ ਡਾਇਰੈਕਸ਼ਨ ਮਿਲੀ ਹੁੰਦੀ, ਅਗਰ ਲੋਕ ਜਿਹੜੇ ਨੇ ਅਗਰ ਫਰਾਡ ਉਸ ਦੇ ਨਾਲ ਨਾ ਕਰਨ, ਤਾਂ ਸ਼ਾਇਦ ਕਿਤੇ ਨਾ ਕਿਤੇ ਉਸ ਦਾ ਜਿਹੜਾ ਜੀਵਨ ਬਸਰ ਆਸਾਨੀ ਨਾਲ ਹੋ ਸਕਦਾ ਹੈ। ਪਰ ਲੋਕ ਕਈ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਗਰੀਬ ਬੰਦੇ ਕੋਲ 11 ਕਰੋੜ ਦੀ ਜਿਹੜੀ ਲਾਟਰੀ ਕਿੱਦਾਂ ਲੱਗ ਗਈ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਸੱਚੀ ਕਹਾਣੀ ਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ।